ਹਾਂਜੀ ਪਿਆਰੇ ਵਿਦਿਆਰਥੀਓ, ਦਸਵੀਂ ਦਾ ਨਤੀਜਾ ਜਿਹੜਾ ਆ ਚੁੱਕਿਆ ਗਾ, ਜਿਸ ਦੇ ਵਿੱਚੋਂ ਮੈਰਿਟ ਹੋਲਡਰ ਵਿਦਿਆਰਥੀ ਉਹਨਾਂ ਦਾ ਜਿਹੜਾ ਨਤੀਜਾ ਐਲਾਨਿਆ ਜਾ ਚੁੱਕਿਆ ਗਾ। ਦੂਸਰੇ ਵਿਦਿਆਰਥੀਆਂ ਦਾ ਨਤੀਜਾ ਕੱਲ੍ਹ ਆਏਗਾ। ਜਿਹੜਾ ਵਿਭਾਗ ਨੇ ਜਿਹੜਾ ਦਸ ਵਜੇ ਤੱਕ ਦਾ ਟਾਈਮ ਦਿੱਤਾ ਕੱਲ੍ਹ ਦਾ ਵੀ, ਜਿਹੜਾ ਲਿੰਕ ਅਪ ਅਪਡੇਟ ਹੋ ਜਾਏਗਾ। ਉੱਥੇ ਤੁਸੀਂ ਜਿਹੜੀ ਆਪਣੀ ਜਿਹੜੀ ਜਨਮ ਮਿਤੀ ਭਰ ਕੇ, ਆਪਣਾ ਰੋਲ ਨੰਬਰ ਭਰ ਕੇ, ਈਮੇਲ ਆਈਡੀ ਤੇ ਫੋਨ ਨੰਬਰ ਜਿਹੜਾ ਭਰ ਕੇ ਤੁਸੀਂ ਆਪਣੇ ਨਤੀਜੇ ਨੂੰ ਚੈੱਕ ਕਰ ਸਕਦੇ ਹੋਗੇ। ਤਾਂ ਜਾਣਦੇ ਹਾਂ ਅਸੀਂ ਜਿਹੜੇ ਮੈਰਿਟ ਹੋਲਡਰ ਵਿਦਿਆਰਥੀ ਨੇ, ਜਿਹੜੇ ਮੈਰਿਟਾਂ ਦੇ ਵਿੱਚ ਆਏ ਨੇਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਨੇ ਤਿੰਨ ਵਿਦਿਆਰਥੀ ਨੇ ਜਿਹੜੇ ਇਹਨਾਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਦਸਵੀਂ ਪ੍ਰੀਖਿਆ ਮਾਰਚ ਦੋ ਹਜ਼ਾਰ ਚੌਵੀ ਵਿੱਚ ਜਿਹੜਾ ਰੈਗੂਲਰ ਦੇ ਵਿੱਚ ਪਹਿਲਾ, ਦੂਜਾ ਤੇ ਤੀਜਾ ਸਥਾਨ ਹਾਸਲ ਕੀਤਾ ਕ੍ਰਮਵਾਰ, ਜਿਸ ਦੇ ਵਿੱਚੋਂ ਅਦਿੱਤੀ ਵਿਦਿਆਰਥਣ ਹੈ, ਅਜੇ ਕੁਮਾਰ ਸਿੰਘ ਪਿਤਾ ਜੀ ਦਾ ਨਾਮ ਆ। ਬੱਚੇ ਦਾ ਜਿਹੜਾ ਸਕੂਲ ਹੈ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਸ਼ਿਮਲਾਪੁਰੀ, ਲੁਧਿਆਣਾ। ਤਾਂ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਨੰਬਰ ਨੇ ਇਸ ਬੱਚੇ ਦੇ, ਅਦਿੱਤੀ ਦੇ। ਅਦਿੱਤੀ ਨੇ ਜਿਹੜਾ ਪੂਰੇ ਜਿਹੜਾ ਟੌਪ ਕੀਤਾ ਗਾ ਦਸਵੀਂ ਦੇ ਵਿੱਚੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚੋਂ ਇਸ ਵਿਦਿਆਰਥਣ ਨੇ। ਦੂਸਰੀ ਵਿਦਿਆਰਥਣ ਤੁਸੀਂ ਦੇਖ ਰਹੇ ਹੋਗੇ ਅਲੀਸ਼ਾ ਸ਼ਰਮਾ, ਮਹਿੰਦਰ ਸ਼ਰਮਾ ਪਿਤਾ ਜੀ ਦਾ ਨਾਮ ਆ। ਅਲੀਸ਼ਾ ਨੇ ਜਿਹੜਾ ਛੇ ਸੌ ਪੰਤਾਲੀ ਅੰਕ ਹਾਸਲ ਕੀਤੇ ਨੇ ਛੇ ਸੌ ਪੰਜਾਹ ਵਿੱਚੋਂ, ਨੜਿਨਵੇਂ ਪੁਆਇੰਟ ਤੇਈ ਫੀਸਦੀ ਜਿਹੜੇ ਪ੍ਰਤੀਸ਼ਤ ਅੰਕ ਹਾਸਲ ਕੀਤੇ ਨੇ। ਇਹ ਵਿਦਿਆਰਥਣ ਵੀ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਸ਼ਿਮਲਾਪੁਰੀ, ਲੁਧਿਆਣਾ ਦੀ ਹੈ। ਅੱਗੇ ਵੇਖ ਰਹੇ ਹੋ ਤੁਸੀਂ, ਤੀਸਰਾ ਸਥਾਨ ਹਾਸਲ ਕਰਨ ਵਾਲੀ ਵਿਦਿਆਰਥਣ ਹੈ ਬਾਬਾ ਬਕਾਲਾ ਸਾਹਿਬ ਦੀ ਕਰਨ ਕਰਮਨਪ੍ਰੀਤ ਕੌਰ, ਕਰਮਨਪ੍ਰੀਤ ਕੌਰ ਜਗਰੂਪ ਸਿੰਘ, ਸਤਾਈ ਅੱਠ ਦੋ ਹਜ਼ਾਰ ਸੱਤ ਜਿਹੜਾ ਇਸ ਦਾ ਜਿਹੜਾ ਸਕੂਲ ਹੈ, ਜਨਮ ਮਿਤੀ ਸਤਾਈ ਅੱਠ ਦੋ ਹਜ਼ਾਰ ਸੱਤ, ਸਕੂਲ ਹੈ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਨਵਾਂ ਤਨੇਲ, ਤਹਿਸੀਲ ਬਕਾਲਾ, ਜਿਹੜਾ ਅੰਮ੍ਰਿਤਸਰ। ਮੈਂ ਨੇੜੇ ਕਰਕੇ ਦਿਖਾ ਦਿੰਨਾਗਾ। ਇਹ ਤਿੰਨੇ ਤਸਵੀਰਾਂ ਨੇ ਜਿਹੜੀਆਂ ਬੱਚੇ ਨੇ ਮੈਰਿਟ ਮੈਰਿਟ ਹੋਲਡਰ ਇਹ ਬੱਚੇ, ਇਹ ਮੈਰਿਟ ਦੇ ਵਿੱਚ ਆਏ ਹੋਏ ਬੱਚੇ ਨੇ ਇਹ ਤਿੰਨੇ, ਤੁਸੀਂ ਵੇਖ ਸਕਦੇ ਹੋਗੇ ਇਸ ਤਰ੍ਹਾਂ ਦੇ ਨਾਲ। ਸੋ ਇਹ ਤਿੰਨਾਂ ਵਿਦਿਆਰਥੀਆਂ ਨੇ, ਅਦਿੱਤੀ ਨੇ ਪਹਿਲਾ ਸਥਾਨ ਹਾਸਲ ਕੀਤਾ ਛੇ ਸੌ ਪੰਜਾਹ ਚੋਂ ਛੇ ਸੌ ਪੰਜਾਹ, ਸੌ ਪ੍ਰਤੀਸ਼ਤ ਅੰਕ ਲੈ ਕੇ। ਅਲੀਸ਼ਾ ਸ਼ਰਮਾ ਨੇ ਦੂਸਰਾ ਸਥਾਨ ਹਾਸਲ ਕੀਤਾ ਤੇ ਕਰਮਨਪ੍ਰੀਤ ਕੌਰ ਨੇ ਤੀਸਰਾ ਸਥਾਨ ਹਾਸਲ ਕੀਤਾ ਹੈਗਾ। ਸੋ ਜਿਹੜੇ ਦੂਸਰੇ ਵਿਦਿਆਰਥੀ ਨੇ ਉਹਨਾਂ ਦਾ ਨਤੀਜਾ ਕੱਲ੍ਹ ਅਪਡੇਟ ਹੋ ਜਾਏਗਾ ਜੀ। ਤੁਸੀਂ ਜਿਹੜਾ ਆਪਣਾ ਰੋਲ ਨੰਬਰ ਤੇ ਡੇਟ ਆਫ ਬਰਥ ਯਾਦ ਰੱਖਣੀ ਆ, ਉਹ ਭਰ ਲੈਣੀ ਆ ਤੇ ਭਰ ਕੇ ਜਿਹੜਾ ਤੁਹਾਡਾ ਨਤੀਜਾ ਨਿਕਲ ਜਾਏਗਾ। ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਨਤੀਜਾ ਜਿਹੜਾ ਹੈਗਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਵੀ ਕਿੰਨੇ ਕਿੰਨੇ ਪ੍ਰਤੀਸ਼ਤ ਰਹੀ, ਤੁਸੀਂ ਜ਼ਰੂਰ ਦੇਖਿਓ। ਇਸ ਨਾਲ ਤੁਹਾਨੂੰ ਜਿਹੜਾ ਪਤਾ ਲੱਗੇਗਾ ਮਾਰਚ ਦੋ ਹਜ਼ਾਰ ਚੌਵੀ ਦੀ ਪ੍ਰੀਖਿਆ ਦੇ ਵਿੱਚ ਨਤੀਜਾ ਦੇਖ ਸਕਦੇ ਹੋ ਤੁਸੀਂ। ਪੰਜਾਬ ਸਕੂਲ ਸਿੱਖਿਆ ਬੋਰਡ ਦਸਵੀਂ ਮਾਰਚ ਦੋ ਹਜ਼ਾਰ ਚੌਵੀ, ਪਾਸ ਪ੍ਰਤੀਸ਼ਤ ਕਿੰਨੀ ਰਹੀ ਹੈ, ਜਿਹਦੇ ਵਿੱਚ ਸਤਾਨਵੇਂ ਪੁਆਇੰਟ ਚੌਵੀ ਫੀਸਦੀ ਰਹੀ ਹੈਗੀ। ਦੋ ਲੱਖ ਇਕਿਆਸੀ ਹਜ਼ਾਰ ਜ਼ੀਰੋ ਅਠਾਨਵੇਂ ਸੀਗੇ, ਜਿਹਦੇ ਵਿੱਚੋਂ ਪਾਸ ਹੋਏ ਨੇ ਦੋ ਲੱਖ ਜਿਹੜਾ ਤਿਹੱਤਰ ਹਜ਼ਾਰ ਤਿੰਨ ਸੌ ਅੜਤਾਲੀ।
ਤੇ ਜਿਹੜੀ ਇਹ ਪਾਸ ਫੀਸਦੀ ਰਹੀ ਆ, ਕੁੱਲ ਪਾਸ ਫੀਸਦੀ ਸਤਾਨਵੇਂ ਪੁਆਇੰਟ ਚੌਵੀ ਰਹੀ ਆ ਜੀ। ਪਾਸ ਪਰਸੈਂਟੇਜ ਗਰਲ ਦੀ ਰਹੀ ਆ ਅਠਾਨਵੇਂ ਪੁਆਇੰਟ ਗਿਆਰਾਂ ਫੀਸਦੀ, ਇੱਕ ਲੱਖ ਬੱਤੀ ਹਜ਼ਾਰ ਛੇ ਸੌ ਬਿਆਲੀ ਦੇ ਵਿੱਚ ਜਿਹੜਾ ਪਾਸ ਰਹੀਆਂ ਨੇ ਕੁੜੀਆਂ ਇੱਕ ਲੱਖ ਤੀਹ ਹਜ਼ਾਰ ਇੱਕ ਸੌ ਬੱਤੀ। ਇਸ ਤੋਂ ਇਲਾਵਾ ਪਾਸ ਪਰਸੈਂਟੇਜ ਤੁਸੀਂ ਬੁਆਏਜ਼ ਦੀ ਦੇਖ ਰਹੇ ਹੋਗੇ, ਲੜਕਿਆਂ ਦੀ ਛਿਆਨਵੇਂ ਪੁਆਇੰਟ ਸੰਤਾਲੀ ਫੀਸਦੀ ਆ। ਇੱਕ ਲੱਖ ਅੜਤਾਲੀ ਹਜ਼ਾਰ ਚਾਰ ਸੌ ਪੰਤਾਲੀ ਬੱਚਿਆਂ ਨੇ ਪੇਪਰ ਦਿੱਤਾ ਸੀ, ਇੱਕ ਲੱਖ ਤਰਤਾਲੀ ਹਜ਼ਾਰ ਦੋ ਸੌ ਛੇ ਦੇ ਵਿੱਚੋਂ ਪਾਸ ਹੋਏ ਨੇ, ਛਿਆਨਵੇਂ ਪੁਆਇੰਟ ਸੰਤਾਲੀ ਫੀਸਦੀ ਆ। ਅੱਗੇ ਜਿਹੜਾ ਤੁਸੀਂ ਵੇਖ ਰਹੇ ਹੋਗੇ, ਸਾਰੀ ਜਿਹੜੀ ਅਰਬਨ ਏਰੀਆ ਦੀ ਹੈਗੀ ਆ, ਸਾਰੀਆਂ ਵੱਖੋ ਵੱਖਰੀਆਂ ਨੇ। ਰੂਰਲ ਏਰੀਏ ਦੀ ਕਿੰਨੀ ਪ੍ਰਤੀਸ਼ਤ ਰਹੀ? ਛਿਆਨਵੇਂ ਪੁਆਇੰਟ ਸੱਠ ਫੀਸਦੀ। ਰੂਰਲ ਏਰੀਆ ਜਿਹੜਾ ਸਤਾਨਵੇਂ ਪੁਆਇੰਟ ਅਠਵੰਜਾ। ਗੌਵਰਨਮੈਂਟ ਸਕੂਲਾਂ ਦੀ ਜਿਹੜੀ ਪਾਸ ਪ੍ਰਤੀਸ਼ਤਤਾ ਬਹੁਤ ਅੱਛੀ ਰਹੀ, ਸਤਾਨਵੇਂ ਪੁਆਇੰਟ ਬੱਤੀ ਫੀਸਦੀ, ਜਿਹੜੇ ਬੱਚੇ ਗੌਰਮੈਂਟ ਸਕੂਲਾਂ ਦੇ ਵਿੱਚ ਪੜ੍ਹਦੇ ਆ। ਨਾਨ ਗੌਰਮੈਂਟ ਸਕੂਲਾਂ ਦੇ ਵਿੱਚ ਹੈਗੇ ਜਿਹੜੇ ਅਠਾਨਵੇਂ ਪੁਆਇੰਟ ਜ਼ੀਰੋ ਇੱਕ ਰਹੀ ਹੈ ਜੀ ਫੀਸ ਦੀ ਇਹਨਾਂ ਦੀ। ਤੇ ਅੱਗੇ ਹੈਗਾ ਜਿਹੜਾ ਏਡਡ ਸਕੂਲ ਆ, ਇਹਨਾਂ ਦੀ ਜਿਹੜੀ ਪਾਸ ਫੀਸ ਦੀ ਤਰਾਨਵੇਂ ਪੁਆਇੰਟ ਇਕਹੱਤਰ ਫੀਸਦੀ ਰਹੀ ਆ। ਸੋ ਇਹ ਵਿਦਿਆਰਥੀ ਤੁਹਾਨੂੰ ਜਿਹੜਾ ਸਾਲ ਵਾਈਜ਼ ਅਪੀਅਰ ਹੋਏ ਵਿਦਿਆਰਥੀਆਂ ਦੀ ਜਿਹੜੀ ਪ੍ਰਤੀਸ਼ਤ ਆ, ਇਸ ਸਾਲ ਜਿਹੜਾ ਦੇਖ ਰਹੇ ਹੋ ਤੁਸੀਂ, ਬਾਈ ਦੇ ਵਿੱਚ ਜਿਹੜੇ ਪਾਸ ਹੋਏ ਸੀਗੇ ਬੱਚੇ ਛਿਆਨਵੇਂ ਪੁਆਇੰਟ ਜਿਹੜਾ ਫੀ ਛੇ ਫੀਸਦੀ ਸੀਗਾ ਨਤੀਜਾ, ਦੋ ਹਜ਼ਾਰ ਤੇਈ ਦੇ ਵਿੱਚ ਸਤਾਨਵੇਂ ਪੁਆਇੰਟ ਚੁਰੰਜਾ ਸੀਗਾ ਤੇ ਇਸ ਵਾਰ ਜਿਹੜਾ ਪਾਸ ਫੀਸਦੀ ਦੋ ਹਜ਼ਾਰ ਚੌਵੀ ਦੇ ਵਿੱਚ ਹੈਗਾ, ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਸਤਾਨਵੇਂ ਪੁਆਇੰਟ ਚੌਵੀ ਫੀਸਦੀ ਜਿਹੜਾ ਨਤੀਜਾ ਹੈਗਾ ਸਾਲ ਦੇ ਹਿਸਾਬ ਨਾਲ ਜੇਕਰ ਗੱਲ ਕਰ ਲਈ ਜਾਵੇ ਤਾਂ। ਅੱਗੇ ਵੇਖ ਰਹੇ ਹੋਗੇ ਤੁਸੀਂ ਦਸਵੀਂ ਪ੍ਰੀਖਿਆ ਫੇਲ ਕਿੰਨੇ ਬੱਚੇ ਹੋਏ ਨੇ ਇਹਦੇ ਵਿੱਚੋਂ। ਰੈਗੂਲਰ ਨੇ ਜਿਹੜੇ, ਰੈਗੂਲਰ ਵਾਲਿਆਂ ਦਾ ਤਿੰਨ ਸੌ ਚੁਰਾਨਵੇਂ ਤੇ ਬਹੁਤ ਘੱਟ ਪ੍ਰਤੀਸ਼ਤ ਆ ਜਿਹੜੀ ਪਰਸੈਂਟ ਜਿਹੜੇ ਫੇਲ ਹੋਣ ਵਾਲਿਆਂ ਦੀ। ਪਾਸ ਕਿੰਨੇ ਹੋਏ ਨੇ? ਸਤਾਨਵੇਂ ਪੁਆਇੰਟ ਚੌਵੀ ਫੀਸਦੀ ਰਿਹਾ ਹੈ, ਦੋ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਅਠਤਾਲੀ। ਰੀਪੇਅਰ ਇਕਹੱਤਰ ਸੌ ਛਿਆਹਠ ਦੀ ਹੈ ਜੀ। ਜਿਹੜਾ ਇਸ ਤਰ੍ਹਾਂ ਦੇ ਨਾਲ ਵਿਦਹੈਲਡ ਜਿਹੜੇ ਹੈਗੇ ਨੇਗੇ ਇੱਕ ਸੌ ਨੱਬੇ, ਦੋ ਲੱਖ ਇਕਿਆਸੀ ਹਜ਼ਾਰ ਜ਼ੀਰੋ ਅਠਾਨਵੇਂ ਜਿਹੜਾ ਕੁੱਲ ਬਣ ਜਾਂਦਾ ਗਾ। ਨਾਲ ਹੀ ਓਪਨ ਸਕੂਲ ਦਾ ਨਤੀਜਾ ਇੱਥੇ ਦੇ ਰੱਖਿਆ ਹੈਗਾ। ਓਪਨ ਦੇ ਵਿੱਚ ਵਿਦਿਆਰਥੀ ਸੀਗੇ ਦਸ ਹਜ਼ਾਰ ਅੱਠ ਸੌ ਪੱਚੀ, ਛਿਹੱਤਰ ਸੌ ਪੈਂਹਠ ਪਾਸ ਹੋਏ ਨੇ, ਸੱਤਰ ਪੁਆਇੰਟ ਇਕਿਆਸੀ ਫੀਸਦੀ ਰਹੀ ਆ। ਗਰਲ ਦੀ ਹੈਗੀ ਜਿਹੜੀ ਓਪਨ ਸਕੂਲ ਦੀ ਛਿਹੱਤਰ ਪੁਆਇੰਟ ਬਵੰਜਾ ਫੀਸਦੀ ਰਹੀ ਆ ਤੇ ਬੁਆਏਜ਼ ਦੀ ਰਹੀ ਆ ਸਤਾਹਠ ਪੁਆਇੰਟ ਉਣਹੱਤਰ। ਤੇ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਸਾਰੀਆਂ ਵੱਖਰੀਆਂ ਵੱਖਰੀਆਂ non government, government school, open school ਜਿਹੜੇ ਨਤੀਜੇ ਤੁਹਾਡੇ ਸਾਹਮਣੇ ਜਿਹੜੇ ਰੱਖੇ ਗਏ ਨੇਗੇ। ਏਡਡ ਸਕੂਲ ਦੀ ਜਿਹੜੀ ਹੈਗੀ ਆ ਇਕਹੱਤਰ ਪੁਆਇੰਟ ਛਿਆਲੀ ਫੀਸਦੀ ਰਹੀ ਆ। ਅੱਗੇ ਆਪਾਂ ਜ਼ਿਲ੍ਹੇ ਵਾਈਜ਼ ਦੇਖਦੇ ਹਾਂ, ਜਿਹੜੇ ਜ਼ਿਲ੍ਹੇ ਵਾਈਜ਼ ਪ੍ਰਤੀਸ਼ਤਤਾ ਕਿੰਨੀ ਰਹੀ ਹੈ ਦਸਵੀਂ ਜਿਹੜੀ ਰੈਗੂਲਰ ਵਿਦਿਆਰਥੀਆਂ ਦੀ। ਅੰਮ੍ਰਿਤਸਰ ਸਭ ਤੋਂ ਪਹਿਲਾਂ ਦੇਖਦੇ, ਜਿਹੜਾ ਅੰਮ੍ਰਿਤਸਰ ਦੀ ਪ੍ਰਤੀਸ਼ਤਤਾ ਸਭ ਤੋਂ ਵੱਧ ਆ ਜੀ, ਨੜਿਨਵੇਂ ਪੁਆਇੰਟ ਚੌਵੀ ਫੀਸਦੀ ਆ। ਇਸ ਤੋਂ ਇਲਾਵਾ ਪਠਾਨਕੋਟ ਹੈ ਜਿਹੜਾ ਦੂਜਾ ਸਥਾਨ ਹਾਸਲ ਕੀਤਾ ਇਸਨੇ ਨੜਿਨਵੇਂ ਪੁਆਇੰਟ ਬਾਈ ਦੇ ਨਾਲ। ਤਰਨਤਾਰਨ ਤੀਜੇ ਸਥਾਨ ਤੇ ਆ ਨੜਿਨਵੇਂ ਪੁਆਇੰਟ ਤੇਰਾਂ ਦੇ ਨਾਲ। ਗੁਰਦਾਸਪੁਰ ਜਿਹੜਾ ਹੈਗਾ ਚੌਥੇ ਸਥਾਨ ਤੇ ਰਿਹਾ ਅਠਾਨਵੇਂ ਪੁਆਇੰਟ ਸਤਾਨਵੇਂ। ਫਿਰ ਫਿਰੋਜ਼ਪੁਰ ਰਿਹਾ ਜੀ, ਫਿਰ ਫਰੀਦਕੋਟ ਹੈ ਅੱਠਵੇਂ ਨੰਬਰ ਤੇ, ਸੱਤਵੇਂ ਤੇ ਹੁਸ਼ਿਆਰਪੁਰ ਐਸ ਬੀ ਐਸ ਨਗਰ ਅਠਾਨਵੇਂ ਪੁਆਇੰਟ ਜ਼ੀਰੋ ਨੌ ਐਸ ਬੀ ਐਸ ਨਗਰ, ਕਪੂਰਥਲਾ ਹੈ, ਰੂਪਨਗਰ, ਮੋਗਾ, ਇਸ ਤੋਂ ਇਲਾਵਾ ਜਿਹੜਾ ਐਸ ਏ ਐਸ ਨਗਰ ਰਿਹਾ ਜੀ। ਫਿਰ ਜਲੰਧਰ ਆ ਜੀ ਚੌਦਾਂ ਨੰਬਰ ਦੇ ਉੱਪਰ, ਫਿਰ ਬਠਿੰਡਾ ਹੈ ਜੀ ਜਿਹੜਾ ਛਿਆਨਵੇਂ ਪੁਆਇੰਟ ਪਚੱਤਰ ਫੀਸਦੀ, ਫਿਰ ਮਾਨਸਾ ਜੀ ਛਿਆਨਵੇਂ ਪੁਆਇੰਟ ਉਣਾਹਠ ਫੀਸਦੀ, ਫਿਰ ਬਰਨਾਲਾ ਹੈ, ਫਿਰ ਮਰੇਲ ਮਲੇਰਕੋਟਲਾ ਹੈ, ਫਿਰ ਸੰਗਰੂਰ ਹੈ ਛਿਆਨਵੇਂ ਪੁਆਇੰਟ ਅਠਾਰਾਂ ਫੀਸਦੀ, ਲੁਧਿਆਣਾ ਹੈ, ਫਤਿਹਗੜ੍ਹ ਸਾਹਿਬ ਆ। ਫਿਰ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜਾ ਅੱਗੇ ਪੰਜ ਵਿਸ਼ੇ ਵਾਈਜ਼ ਜਿਹੜੀ ਦੱਸੀ ਹੋਈ ਹੈ ਪ੍ਰਤੀਸ਼ਤ, ਪੰਜਾਬੀ ਦੇ ਵਿੱਚੋਂ ਕਿੰਨੇ ਪਾਸ ਹੋਏ ਨੇਗੇ। ਪੰਜਾਬੀ ਦੇ ਵਿੱਚ ਜਿਹੜੀ ਪ੍ਰਤੀਸ਼ਤ ਸਭ ਤੋਂ ਵੱਧ ਆ, ਨੜਿਨਵੇਂ ਪੁਆਇੰਟ ਉਣੰਜਾ ਫੀਸਦੀ ਬੱਚੇ ਪਾਸ ਹੋਏ ਨੇ। ਦੋ ਲੱਖ ਇਕਿਆਸੀ ਹਜ਼ਾਰ ਚੌਂਤੀ ਦੇ ਵਿੱਚੋਂ ਦੋ ਲੱਖ ਉਨਾਸੀ ਹਜ਼ਾਰ ਛੇ ਸੌ ਉੱਨੀ ਬੱਚੇ ਪਾਸ ਹੋਏ ਨੇਗੇ। ਇੰਗਲਿਸ਼ ਦੇ ਵਿੱਚੋਂ ਦੋ ਲੱਖ ਇਕਿਆਸੀ ਹਜ਼ਾਰ ਜ਼ੀਰੋ ਅਠਾਸੀ ਦੇ ਵਿੱਚੋਂ ਦੋ ਲੱਖ ਸਤੱਤਰ ਹਜ਼ਾਰ ਸੱਤ ਸੌ ਤਰਤਾਲੀ, ਯਾਨੀ ਕਿ ਅਠਾਨਵੇਂ ਪੁਆਇੰਟ ਇਕਿਆਸੀ ਫੀਸਦੀ। ਹਿੰਦੀ ਦੇ ਵਿੱਚੋਂ ਨੜਿਨਵੇਂ ਪੁਆਇੰਟ ਅਠੱਤਰ ਫੀਸਦੀ ਰਿਹਾ ਜੀ। ਸਾਰੀਆਂ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਹੋ। ਮੈਥ ਦੇ ਨੜਿਨਵੇਂ ਪੁਆਇੰਟ ਪਚਵੰਜਾ ਫੀਸਦੀ, ਸਾਇੰਸ ਦਾ ਜਿਹੜਾ ਵੇਖ ਰਹੇ ਹੋ ਤੁਸੀਂ ਨੜਿਨਵੇਂ ਪੁਆਇੰਟ ਇਕੱਤੀ, ਸੋਸ਼ਲ ਸਟੱਡੀਜ਼ ਹੈ ਜਿਹੜਾ ਅੱਗੇ ਨੜਿਨਵੇਂ ਪੁਆਇੰਟ ਛਪੰਜਾ ਫੀਸਦੀ, Punjab history and culture paper ਦਾ ਸੌ ਫੀਸਦੀ, ਹੈਲਥ ਐਂਡ ਫਿਜ਼ੀਕਲ ਐਜੂਕੇਸ਼ਨ ਨੜਿਨਵੇਂ ਪੁਆਇੰਟ ਬਿਆਸੀ, ਨੜਿਨਵੇਂ ਪੁਆਇੰਟ ਬਿਆਸੀ। ਹਾਂਜੀ, ਅੱਗੇ ਸੰਸਕ੍ਰਿਤ ਹੈ, ਉਰਦੂ ਹੈ, ਸਾਰੇ ਦਿੱਤੇ ਹੋਏ ਨੇ ਜਿਹੜੇ ਵੱਖਰੇ ਵੱਖਰੇ। ਤੁਸੀਂ ਜਿਹੜਾ ਵਿਭਾਗ ਦੀ ਸਾਈਟ ਤੇ ਵੀ ਜਾ ਕੇ ਦੇਖ ਸਕਦੇ ਹੋਗੇ, ਬਕਾਇਦਾ ਤੌਰ ਤੇ ਜਿਹੜਾ ਸਾਰੀ ਸੂਚੀ ਇੱਥੇ ਦਿੱਤੀ ਹੋਈ ਹੈਗੀ। ਅੱਗੇ ਜਿਹੜਾ ਫੇਰ ਬੱਚਿਆਂ ਦੀ ਆਪਾਂ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਜਿਨ੍ਹਾਂ ਨੇ ਪਹਿਲਾ, ਦੂਜਾ, ਤੀਜਾ ਤੇ ਸਥਾਨ ਹਾਸਲ ਕੀਤਾਗਾ। ਇਹ ਵੀ ਤੁਸੀਂ ਜਿਹੜੀ ਸੂਚੀ ਨਾਲ ਦੀ ਨਾਲ ਵੇਖ ਸਕਦੇ ਹੋਗੇ। ਸੋ ਇਹ ਸੀਗਾ ਵਿਦਿਆਰਥੀਓ ਤੁਹਾਡਾ ਜਿਹੜਾ ਮੈਰਿਟ ਹੋਲਡਰ ਵਿਦਿਆਰਥੀ ਨੇ ਉਹਨਾਂ ਦਾ ਨਤੀਜਾ ਤੁਹਾਡੇ ਸਨਮੁਖ ਰੱਖਿਆ ਗਿਆ, ਤੇ ਜਿਹੜਾ ਤੁਹਾਡਾ ਨਤੀਜਾ ਜਿਹੜਾ ਦੂਜੇ ਵਿਦਿਆਰਥੀਆਂ ਦਾ ਨਹੀਂ ਆਇਆ ਉਹ ਕੱਲ੍ਹ ਆ ਜਾਏਗਾ, ਲਿੰਕ ਅਪਡੇਟ ਹੋ ਜਾਏਗਾ, ਤੇ ਤੁਸੀਂ ਆਪਣਾ ਜਿਹੜਾ ਰੋਲ ਨੰਬਰ ਤੇ ਡੇਟ ਆਫ ਬਰਥ ਜਿਹੜੀ ਨਾਲ ਦੀ ਨਾਲ ਜਿਹੜਾ ਉਹ ਯਾਦ ਕਰਕੇ ਰੱਖਣਾਗਾ ਹੁਣ, ਤਾਂ ਕਿ ਤੁਸੀਂ ਆਪਣਾ ਤੁਰੰਤ ਨਤੀਜਾ ਕੱਲ੍ਹ ਨੂੰ ਚੈੱਕ ਕਰ ਸਕੋ। ਜਦੋਂ ਵੀ ਰਿਜ਼ਲਟ ਆਉਂਦਾ ਤੁਹਾਨੂੰ ਜਿਹੜੀ ਜਾਣਕਾਰੀ ਨਾਲ ਦੀ ਨਾਲ ਮੁਹੱਈਆ ਕਰਵਾ ਦਿੱਤੀ ਜਾਏਗੀ। ਸ਼ੁਕਰੀਆ ਸਾਰੇ ਵਿਦਿਆਰਥੀਆਂ ਦਾ। ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰੀਏ। ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਅੱਗੇ ਸ਼ੇਅਰ ਕਰਨ ਦੀ ਖੇਚਲ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਕੋਲ ਇਹ ਗੱਲ ਜਿਹੜੀ ਪਹੁੰਚੇ। ਧੰਨਵਾਦ ਜੀ।